ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਇੱਕ ਇਹੋ ਜਿਹੀ ਚੀਜ਼ ਦੀ ਵੀ ਜਿਹੜੀ ਚੀਜ਼ ਹਰ ਇੱਕ ਸਬਜ਼ੀ ਦੇ ਵਿੱਚ ਵਰਤੀ ਜਾਂਦੀ ਹੈ ਤੇ ਜੇਕਰ ਉਹ ਸਬਜ਼ੀ ਦੇ ਵਿੱਚ ਚੀਜ਼ ਨਾ ਵਰਤੀ ਜਾਏ ਤਾਂ ਉਹਦੇ ਤੋਂ ਬਿਨਾਂ ਕੋਈ ਵੀ ਸਬਜ਼ੀ ਹੈ ਉਹ ਬੇਸਵਾਦੀ ਤੇ ਬੇਸਵਾਦ ਬਣਦੀ ਹੈ। ਤੇ ਜਿਹੜੀ ਚੀਜ਼ ਦੀ ਆਪਾਂ ਗੱਲ ਕਰ ਰਹੇ ਹਾਂ ਜੀ, ਉਹ ਚੀਜ਼ ਹੈ ਜੀ ਇਹ ਪਿਆਜ਼। ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਪਿਆਜ਼ ਤੋਂ ਬਿਨਾਂ ਕੋਈ ਵੀ ਸਬਜ਼ੀ ਹੈ ਜਿਹੜੀ ਉਹ ਨਹੀਂ ਬਣਦੀ, ਹਰ ਇੱਕ ਸਬਜ਼ੀ ਦੇ ਵਿੱਚ ਪਿਆਜ਼ ਵਰਤਿਆ ਜਾਂਦਾ ਹੈ। ਪਰ ਜੇਕਰ ਵੇਖਿਆ ਜਾਏ ਤਾਂ ਜਿਹੜਾ ਇਹ ਪਿਆਜ਼ ਹੁੰਦਾ ਹੈ, ਜਿਹੜੀਆਂ ਇਹਦੀਆਂ ਭੂਕਾਂ ਹੁੰਦੀਆਂ ਨੇ, ਜਿਵੇਂ ਆਪਾਂ ਦੇਖਦੇ ਹਾਂ ਵੀ ਹੁਣ ਸਰਦੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਅੱਗੇ ਜਿਹੜੀਆਂ ਸਬਜ਼ੀਆਂ ਨੇ ਸਿਆਲ ਵਾਲੀਆਂ, ਉਹਨਾਂ ਦੇ ਵਿੱਚ ਆਪਾਂ ਆਪਣੇ ਘਰਾਂ ਦੇ ਵਿੱਚ ਜਿਹੜਾ ਸਾਗ ਹੈ ਅੱਗੇ ਹੁਣ ਉਹ ਜ਼ਿਆਦਾ ਬਣਾਵਾਂਗੇ ਤਾਂ ਉਹਦੀ ਵਰਤੋਂ ਹੈ ਜਿਹੜੀ ਖਾਣ ਦੇ ਵਿੱਚ ਆਪਾਂ ਜ਼ਿਆਦਾ ਹੀ ਕਰਾਂਗੇ। ਤਾਂ ਸਾਗ ਤੋਂ ਬਿਨਾਂ ਜਿਵੇਂ ਆਪਾਂ ਨੇ ਘਰਾਂ ਦੇ ਵਿੱਚ ਅੱਗੇ ਮੂੰਗੀ ਮਸਰੀ ਦੀ ਦਾਲ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਸਿਆਲੀ ਸਬਜ਼ੀਆਂ ਬਣਾਉਂਦੇ ਹਾਂ, ਤਾਂ ਉਹਦੇ ਵਿੱਚ ਜਿਹੜਾ ਪਿਆਜ਼ ਹੁੰਦਾ, ਜੇਕਰ ਉਹਦੀ ਭੂਕ ਦਾ ਤੜਕਾ ਲਾਇਆ ਜਾਏ ਤਾਂ ਜਿਹੜਾ ਉਹ ਸਵਾਦ ਹੁੰਦਾ ਦੁੱਗਣਾ ਚਿੱਗਣਾ ਤਾਂ ਹੋਰ ਵੀ ਉਹ ਵੱਧ ਜਾਂਦਾ। ਪਰ ਆਪਾਂ ਦੇਖਦੇ ਹਾਂ ਵੀ ਹੁਣ ਜਿਹੜਾ ਮੌਸਮ ਚੱਲ ਰਿਹਾ, ਹਜੇ ਜਿਹੜੀ ਪਿਆਜ਼ ਦੀ ਮਤਲਬ ਪਿਆਜ਼ ਨਹੀਂ ਬੀਜਿਆ ਜਾਣਾ ਤੇ ਉਹਦੀਆਂ ਆਪਾਂ ਨੂੰ ਭੂਕਾਂ ਜਿਹੜੀਆਂ ਨੇ ਹਜੇ ਨਹੀਂ ਮਿਲਣੀਆਂ। ਤਾਂ ਜੇਕਰ ਆਪਾਂ ਚਾਹੁੰਦੇ ਹਾਂ ਵੀ ਆਹ ਦਿਨਾਂ ਦੇ ਵਿੱਚ ਆਪਣੀਆਂ ਸਬਜ਼ੀਆਂ ਨੂੰ ਜਿਹੜਾ ਤੜਕਾ ਲਾਉਣਾ, ਉਹਨਾਂ ਦੇ ਵਿੱਚ ਆਪਾਂ ਭੂਕਾਂ ਦੀ ਵਰਤੋਂ ਕਰਨੀ ਹੈ, ਤਾਂ ਜਿਹੜੀਆਂ ਆਹ ਦਿਨਾਂ ਦੇ ਵਿੱਚ ਤੁਸੀਂ ਪਿਆਜ਼ ਵਾਲੀਆਂ ਭੂਕਾਂ ਚਾਹੁੰਦੇ ਹੋ ਤਾਂ ਉਹਦੇ ਲਈ ਤੁਹਾਨੂੰ ਇੱਕ ਅੱਜ ਆਪਾਂ ਇਹੋ ਜਿਹਾ ਤਰੀਕਾ ਦੱਸਾਂਗੇ ਵੀ ਜਿਹਦੇ ਨਾਲ ਤੁਸੀਂ ਆਪਣੀ ਸਬਜ਼ੀ ਨੂੰ ਪਿਆਜ਼ ਆਉਣ ਤੋਂ ਪਹਿਲਾਂ ਹੀ ਪਿਆਜ਼ ਦੀਆਂ ਭੂਕਾਂ ਆਪਣੇ ਘਰੇ ਤਿਆਰ ਕਰਕੇ ਤਾਂ ਆਪਣੀਆਂ ਸਬਜ਼ੀਆਂ ਨੂੰ ਤੜਕਾ ਲਾ ਕੇ ਤਾਂ ਉਹਨਾਂ ਦਾ ਸਵਾਦ ਲੈ ਸਕਦੇ ਹੋ। ਜਿਵੇਂ ਆਪਾਂ ਦੇਖਦੇ ਹਾਂ ਵੀ ਜਦੋਂ ਆਹ ਦਿਨ ਆ ਜਾਂਦੇ ਨੇ ਤਾਂ ਆਪਣੇ ਘਰਾਂ ਦੇ ਵਿੱਚ ਆਪਾਂ ਜ਼ਿਆਦਾਤਰ ਦੇਖਦੇ ਹਾਂ ਆਪਾਂ ਪਿਆਜ਼ ਸਟੋਰ ਕੀਤੇ ਹੁੰਦੇ ਨੇ, ਤਾਂ ਜਿਹੜੇ ਪਿਆਜ਼ ਹੁੰਦੇ ਨੇ ਉਹ ਆਹ ਦਿਨਾਂ ਦੇ ਵਿੱਚ ਜਿਵੇਂ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਵੀ ਇਸ ਤਰ੍ਹਾਂ ਜਿਹੜੇ ਆਪਣੇ ਪਿਆਜ਼ ਹੁੰਦੇ ਨੇ ਉਹ ਭੂਕਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ। ਤਾਂ ਹੌਲੀ ਹੌਲੀ ਜਿਹੜੇ ਪਿਆਜ਼ ਨੇ ਆਪਣੇ ਉਹ ਗਲਣੇ ਸ਼ੁਰੂ ਹੋ ਜਾਂਦੇ ਨੇ ਤੇ ਉਹ ਪਿਆਜ਼ ਨੇ ਜਿਹੜੇ ਆਪਣੇ ਖਰਾਬ ਹੋ ਜਾਂਦੇ ਨੇ। ਤੇ ਜ਼ਿਆਦਾਤਰ ਆਪਾਂ ਕੀ ਕਰਦੇ ਹਾਂ ਵੀ ਇਹਨਾਂ ਪਿਆਜ਼ਾਂ ਨੂੰ ਜਾਂ ਤਾਂ ਆਪਾਂ ਰੂੜੀ ਤੇ ਸਿੱਟ ਦਿੰਦੇ ਹਾਂ ਤੇ ਜਾਂ ਆਪਾਂ ਕੂੜਾ ਸਮਝ ਕੇ ਇਹਨਾਂ ਨੂੰ ਆਪਣੇ ਘਰੇ ਨਹੀਂ ਰੱਖਦੇ ਵੀ ਇਹ ਜਿਹੜੇ ਪਿਆਜ਼ ਨੇ ਹੁਣ ਆਪਣੇ ਬੇਕਾਰ ਨੇ। ਪਰ ਇਹੀ ਜਿਹੜੇ ਪਿਆਜ਼ ਨੇ ਅੱਜ ਆਪਾਂ ਅਸੀਂ ਤੁਹਾਨੂੰ ਇਹਨਾਂ ਪਿਆਜ਼ਾਂ ਤੋਂ ਹੀ ਭੂਕਾ ਤਿਆਰ ਕਰਨ ਦਾ ਇਹੋ ਜਿਹਾ ਤਰੀਕਾ ਦੱਸਾਂਗੇ ਵੀ ਜਿਹਦੇ ਨਾਲ ਤੁਸੀਂ ਕੁਝ ਹੀ ਦਿਨਾਂ ਦੇ ਵਿੱਚ ਇਹਨਾਂ ਪਿਆਜ਼ਾਂ ਤੋਂ ਵਧੀਆ ਭੂਕਾਂ ਤਿਆਰ ਕਰਕੇ ਤਾਂ ਆਪਣੀਆਂ ਸਬਜ਼ੀਆਂ ਨੂੰ ਤੜਕਾ ਤੁਸੀਂ ਲਾ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ ਵੀ ਜਿਵੇਂ ਆਪਣੇ ਘਰ ਦੇ ਵਿੱਚ ਆਪਾਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਆਪਾਂ ਪਿਆਜ਼ ਸਟੋਰ ਕੀਤੇ ਹੁੰਦੇ ਨੇ, ਤਾਂ ਜ਼ਿਆਦਾਤਰ ਤੁਸੀਂ ਦੇਖ ਸਕਦੇ ਹੋ ਵੀ ਇਸ ਤਰ੍ਹਾਂ ਜਿਹੜੇ ਪਿਆਜ਼ ਹੁੰਦੇ ਨੇ ਉਹ ਭੂਕਾਂ ਕੱਢ ਜਾਂਦੇ ਨੇ। ਤਾਂ ਤੁਸੀਂ ਸਾਰੇ ਆਪਣੇ ਪਿਆਜ਼ ਨੇ ਜਿਹੜੇ ਉਹਨਾਂ ਦੇ ਵਿੱਚੋਂ ਜਿੰਨਿਆਂ ਪਿਆਜ਼ਾਂ ਨੇ ਭੂਕਾਂ ਕੱਢੀਆਂ ਹੋਣਗੀਆਂ ਉਹਨਾਂ ਪਿਆਜ਼ਾਂ ਨੂੰ ਅਲੱਗ ਕਰ ਲੈਣਾ। ਤਾਂ ਉਹ ਪਿਆਜ਼ ਲੈ ਕੇ ਤੁਸੀਂ ਜਿਵੇਂ ਆਪਣੇ ਘਰਾਂ ਦੇ ਵਿੱਚ ਆਪਾਂ ਲਾਈਆਂ ਹੁੰਦੀਆਂ ਨੇ ਜੀ ਸਬਜ਼ੀਆਂ, ਤੇ ਜਿੱਥੇ ਆਪਾਂ ਸਬਜ਼ੀਆਂ ਲਾਈਆਂ ਹੁੰਦੀਆਂ ਨੇ ਤੇ ਜ਼ਿਆਦਾਤਰ ਜਿਹੜੀਆਂ ਵੱਟਾਂ ਹੁੰਦੀਆਂ ਨੇ ਉਹਨਾਂ ਵੱਟਾਂ ਦੇ ਵਿੱਚ ਵਿੱਚ ਜਿਵੇਂ ਜਗ੍ਹਾ ਹੁੰਦੀ ਹੈ, ਤਾਂ ਤੁਸੀਂ ਇਹ ਪਿਆਜ਼ ਲੈ ਕੇ ਕੀ ਕਰਨਾ ਹੈ ਜੀ, ਉਹਨਾਂ ਵੱਟਾਂ ਦੇ ਉੱਪਰ ਮਤਲਬ ਜਿਹੜੀਆਂ ਖਾਲੀ ਜਗ੍ਹਾ ਹੁੰਦੀ ਹੈ ਉਹਦੇ ਵਿੱਚ ਕਰ ਲੈਣਾ ਜੀ ਖੱਡਾ। ਪਰ ਇੱਕ ਗੱਲ ਦਾ ਖਾਸ ਖਿਆਲ ਰੱਖਣਾ ਹੈ ਵੀ ਇਹ ਪਿਆਜ਼ ਲਾਉਣ ਤੋਂ ਪਹਿਲਾਂ ਜਿਹੜੀਆਂ ਆਪਣੀਆਂ ਵੱਟਾਂ ਨੇ ਜਾਂ ਜਿਹੜੀ ਜਗ੍ਹਾ ਹੈ ਉਹਦੇ ਵਿੱਚ ਨਮੀ ਹੋਣੀ ਚਾਹੀਦੀ ਆ, ਉਹ ਆਪਣੀ ਮਿੱਟੀ ਸੁੱਕੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇਕਰ ਆਪਣੀ ਉਹ ਮਿੱਟੀ ਸੁੱਕੀ ਹੋਏਗੀ ਤਾਂ ਜਿਹੜੇ ਫਿਰ ਆਪਾਂ ਪਿਆਜ਼ ਲਾਵਾਂਗੇ ਇਹ ਫਿਰ ਐਂ ਹੀ ਪਏ ਰਹਿ ਜਾਣੇ ਨੇ ਤੇ ਇਹਨਾਂ ਨੇ ਜਿਹੜਾ ਮਤਲਬ ਗਰੋਥ ਨਹੀਂ ਕਰਨੀ ਤੇ ਇਹਨਾਂ ਨੇ ਭੂਕਾਂ ਨਹੀਂ ਕੱਢਣੀਆਂ। ਤੇ ਸਭ ਤੋਂ ਪਹਿਲਾਂ ਜਿਹੜੀ ਆਪਣੀ ਮਿੱਟੀ ਆ ਉਸ ਦੇ ਵਿੱਚ ਨਮੀ ਹੋਣੀ ਤੇ ਆਪਣੀ ਮਿੱਟੀ ਗਿੱਲੀ ਹੋਣੀ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਜਿਹੜੀਆਂ ਫਿਰ ਆਪਣੀਆਂ ਇਹ ਸਬਜ਼ੀ ਵਾਲੀਆਂ ਵੱਟਾਂ ਨੇ ਇਹਨਾਂ ਦੇ ਵਿੱਚ ਆਪਾਂ ਖੱਡਾ ਕਰਕੇ ਤੇ ਜਿਹੜਾ ਪਿਆਜ਼ ਹੈ ਇਸ ਗੱਲ ਦਾ ਖਾਸ ਖਿਆਲ ਰੱਖਣਾ ਵੀ ਜਿਹੜਾ ਪਿਆਜ਼ ਹੈ ਇਹਨੂੰ ਡੂੰਘਾ ਨਹੀਂ ਦੱਬਣਾ, ਇਹਨੂੰ ਥੋੜ੍ਹਾ ਜਿਹਾ ਉੱਪਰ ਹੀ ਰੱਖਣਾ, ਕਿਉਂਕਿ ਜੇ ਆਪਾਂ ਪਿਆਜ਼ ਸਾਰਾ ਖੱਡਾ ਮਾਰ ਕੇ ਦੱਬ ਦੇਵਾਂਗੇ ਤਾਂ ਆਪਣਾ ਜਿਹੜਾ ਪਿਆਜ਼ ਹੈ ਉਹ ਗਲ ਸਕਦਾ ਤੇ ਉਸ ਪਿਆਜ਼ ਨੇ ਭੂਕਾਂ ਨਹੀਂ ਕੱਢਣੀਆਂ ਤੇ ਆਪਾਂ ਨੂੰ ਉਹਦਾ ਲਾਭ ਤੇ ਫਾਇਦਾ ਨਹੀਂ ਹੋਣਾ। ਤੇ ਇਸ ਤਰ੍ਹਾਂ ਜਿਵੇਂ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਵੀ ਤੁਸੀਂ ਇਸ ਤਰ੍ਹਾਂ ਖੱਡਾ ਕਰ ਲੈਣਾ ਪਿਆਜ਼ ਦੇ ਸਾਈਜ਼ ਦਾ ਪੂਰਾ ਤੇ ਇਸ ਪਿਆਜ਼ ਨੂੰ ਵਿੱਚ ਰੱਖ ਦੇਣਾ ਤੇ ਆਲੇ ਦੁਆਲੇ ਉਸ ਦੇ ਮਿੱਟੀ ਪਾ ਕੇ ਤਾਂ ਇਸ ਤਰ੍ਹਾਂ ਇਸ ਨੂੰ ਪਿਆਜ਼ ਨੂੰ ਦੱਬ ਦੇਣਾ। ਤੇ ਸਾਰੀਆਂ ਵੱਟਾਂ ਦੇ ਉੱਪਰ ਤੁਸੀਂ ਇਸ ਤਰ੍ਹਾਂ ਹੀ ਕੱਲੇ ਕੱਲੇ ਪਿਆਜ਼ ਨੂੰ ਲੈ ਕੇ ਤਾਂ ਇਸੇ ਤਰ੍ਹਾਂ ਹੀ ਲਾਉਂਦੇ ਜਾਣਾ ਤੇ ਉਸ ਦੇ ਨਾਲ ਮਿੱਟੀ ਪਾ ਕੇ ਤਾਂ ਉਹਨੂੰ ਦੱਬ ਦੇਣਾ। ਤਾਂ ਜੇਕਰ ਹੋ ਸਕੇ ਤਾਂ ਜਿਵੇਂ ਆਪਾਂ ਕਈ ਵਾਰ ਦੇਖਦੇ ਹਾਂ ਵੀ ਆਪਣੇ ਘਰਾਂ ਦੇ ਵਿੱਚ ਕਈਆਂ ਕੋਲ ਫਾਲਤੂ ਜਗ੍ਹਾ ਹੁੰਦੀ ਹੈ, ਤਾਂ ਤੁਸੀਂ ਸਪੈਸ਼ਲ ਵੀ ਇੱਕ ਪਾਸੇ ਇਸ ਤਰ੍ਹਾਂ ਵੱਟਾਂ ਪਾ ਕੇ ਤਾਂ ਉਸ ਦੇ ਉੱਪਰ ਵੀ ਇਸ ਤਰ੍ਹਾਂ ਪਿਆਜ਼ ਲਾ ਕੇ ਤਾਂ ਉਹਦਾ ਫਾਇਦਾ ਉਠਾ ਸਕਦੇ ਹੋ। ਤਾਂ ਜਦੋਂ ਤੁਸੀਂ ਦੇਖੋਗੇ ਵੀ ਇਸ ਤਰ੍ਹਾਂ ਜਿਹੜੇ ਸਾਰੇ ਪਿਆਜ਼ ਨੇ ਆਪਣੀਆਂ ਵੱਟਾਂ ਤੇ ਲਾ ਦਾਂਗੇ, ਤਾਂ ਉਸ ਤੋਂ ਬਾਅਦ ਪੰਜ ਤੋਂ ਛੇ ਸੱਤ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਵੀ ਜਿਹੜੇ ਆਪਣੇ ਪਿਆਜ਼ ਨੇ ਇਹ ਭੂਕਾਂ ਕੱਢਣੀਆਂ ਸ਼ੁਰੂ ਕਰ ਦੇਣਗੇ। ਤਾਂ ਕੁਝ ਹੀ ਦਿਨਾਂ ਦੇ ਵਿੱਚ ਜਿਹੜੀਆਂ ਆਪਣੀਆਂ ਭੂਕਾਂ ਨੇ ਤਿਆਰ ਹੋ ਜਾਣਗੀਆਂ ਤੇ ਆਪਾਂ ਇਹਨਾਂ ਭੂਕਾਂ ਨੂੰ ਵੱਢ ਕੇ ਤਾਂ ਆਪਣੇ ਤੜਕੇ ਦੇ ਵਿੱਚ ਪਾ ਕੇ ਤੇ ਇਹਨਾਂ ਭੂਕਾਂ ਦਾ ਫਾਇਦਾ ਤੇ ਲਾਭ ਉਠਾ ਸਕਦੇ ਹਾਂ, ਕਿਉਂਕਿ ਜਿੰਨੇ ਚਿਰ ਨੂੰ ਆਪਣੇ ਅਗਲੇ ਪਿਆਜ਼ ਆਉਣੇ ਨੇ ਤੇ ਓਨਾ ਚਿਰ ਇਸ ਤਰ੍ਹਾਂ ਆਪਾਂ ਨੂੰ ਮਤਲਬ ਜਿਹੜੇ ਪਿਆਜ਼ ਨੇ ਆਪਣੇ ਭੂਕਾਂ ਦਿੰਦੇ ਰਹਿਣਗੇ ਤੇ ਆਪਾਂ ਨੂੰ ਇਹਨਾਂ ਦਾ ਲਾਭ ਤੇ ਫਾਇਦਾ ਹੁੰਦਾ ਰਹੇਗਾ। ਕਿਉਂਕਿ ਜਿਹੜੇ ਆਪਾਂ ਇਹ ਪਿਆਜ਼ ਲਾਏ ਨੇ ਇਹ ਚਾਰ ਤੋਂ ਪੰਜ ਵਾਰ ਆਪਾਂ ਨੂੰ ਵਾਢ ਦੇ ਦਿੰਦੇ ਨੇ ਤੇ ਇਸ ਕਰਕੇ ਇਹ ਲੰਮਾ ਸਮਾਂ ਚੱਲਦੇ ਰਹਿੰਦੇ ਨੇ। ਤਾਂ ਤੁਸੀਂ ਵੀ ਇਸ ਤਰ੍ਹਾਂ ਜਿਹੜੇ ਆਪਣੇ ਘਰ ਜਿਹੜੇ ਮਤਲਬ ਪਿਆਜ਼ ਨੇ ਉੱਗ ਰਹੇ ਨੇ ਤਾਂ ਉਹਨਾਂ ਨੂੰ ਇਸ ਤਰ੍ਹਾਂ ਵੱਟਾਂ ਤੇ ਲਾ ਕੇ ਤਾਂ ਉਹਨਾਂ ਦਾ ਲਾਭ ਤੇ ਫਾਇਦਾ ਉਠਾ ਸਕਦੇ ਹੋ ਤੇ ਆਪਣੀਆਂ ਸਬਜ਼ੀਆਂ ਦੇ ਵਿੱਚ ਇਹਨਾਂ ਦੀਆਂ ਭੂਕਾਂ ਵਰਤ ਸਕਦੇ ਹੋ। ਤਾਂ ਇਹ ਦਿੱਤੀ ਜੀ ਆਪਾਂ ਇਸ ਤਰ੍ਹਾਂ ਪਿਆਜ਼ ਲਾ ਕੇ ਉਹਨਾਂ ਤੋਂ ਭੂਕਾਂ ਤਿਆਰ ਕਰਨ ਦੀ ਜਾਣਕਾਰੀ। ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਤਾਂ ਇੱਕ ਜਿਹੜਾ ਆਪਣਾ ਚੈਨਲ ਹੈ ਜੀ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਕੋਈ ਵੀ ਇਸੇ ਤਰ੍ਹਾਂ ਦੀਆਂ ਜਾਣਕਾਰੀਆਂ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ ਤਾਂ ਤੁਸੀਂ ਉਹਨਾਂ ਦਾ ਫਾਇਦਾ ਤੇ ਲਾਭ ਉਠਾ ਸਕੋ। ਤੇ ਅੱਜ ਦੀ ਵੀਡੀਓ ਕਰਦੇ ਹਾਂ ਜੀ ਇੱਥੇ ਹੀ ਸਮਾਪਤ। ਕੋਈ ਨਵੀਂ ਜੀ ਵਧੀਆ ਜੀ ਜਾਣਕਾਰੀ ਵਾਲੀ ਲੈ ਕੇ ਵੀਡੀਓ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।